ਹਾਂਜੀ ਸੋਨੂ ਵੀਰੇ, ਕੀ ਹਾਲ ਚਾਲ ਆ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਅੱਛਾ ਸੋਨੂ, ਇਹ ਗੱਬਣ ਵੈੜ ਆਪਣੇ ਕੋਲ ਜਰਸੀ ਬਰੀਡ ਦੇ ਵਿੱਚ, ਕਿੰਨਵਾਂ ਸੂਆ ਸੂਰੀ ਅੱਗੇ?
ਹਾਂਜੀ, ਇਹ ਦੂਜੇ ਸੂਏ ਜੀ, ਛੇ ਦੰਦ।
ਛੱਗੀ ਆ।
ਹਾਂਜੀ।
ਦੂਜਾ ਸੂਆ ਲੈ ਜੂ ਦਿਨ ਅਜੇ?
ਹਾਂਜੀ, ਲੈ ਜੂਗੀ ਹਫਤਾ ਜੀ।
ਹਫਤਾ ਕੁ ਬਾਕੀ ਆ।
ਹਾਂਜੀ।
ਠੀਕ ਆ, ਐ ਟਿੱਪਣ ਟੁੱਪਣ ਐਨ ਆਈ ਆ ਵਧੀਆ ਭਰਾ ਭਰੂ ਦੀ।
ਫੁੱਲ ਗਰੰਟੀ ਜੀ, ਫੁੱਲ, ਠੰਡੀ ਧੀਰੀ ਬੜੀ ਹੈ।
ਠੀਕ ਆ। ਲਓ ਵੀ ਕਿਸਾਨ ਵੀਰੋ, ਦੂਜਾ ਸੂਆ ਇਹ ਵੈੜ ਸੂਣ ਵਾਲੀ ਆ, ਕੋਈ ਪੰਜ ਸੱਤ ਕੁ ਦਿਨ ਹਜੇ ਦਾ ਸਮਾਂ ਬਾਕੀ ਆ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਚੰਗੀ, ਬਿਲਕੁਲ ਛੋਟੀ ਬੂਥੀ ਦੇ ਵਿੱਚ, ਫੁੱਲ ਵਜਨ ਵੇਟ ਦੇ ਵਿੱਚ।
ਇਹ ਕੀ ਹੋਏ?
ਆ ਲੈ ਲੈ ਵੀ ਤੁਹਾਨੂੰ ਵੀਰ ਤੋੜ ਕੇ ਦਿਖਾ ਦੇ।
ਹਾਂ, ਛੋਟੀ ਫੜ।
ਕਰੋ ਚੈੱਕ, ਠੀਕ ਆ ਜੀ। ਸੋ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਡਿਮਾਂਡ ਵੀ ਤੁਹਾਨੂੰ ਆਪਾਂ ਦੱਸ ਦਿਆਂਗੇ। ਸੋ ਡਿਮਾਂਡ ਦੀ ਸੱਤਰ ਹਜ਼ਾਰ ਚਾਹੇ ਬਹੱਤਰ ਪਝੱਤਰ ਕੁਝ ਵੀ ਕਰਾ ਲਓ, ਤੇ ਲੈ ਦੇ ਤੁਹਾਨੂੰ ਪੈਂਹਠ ਹਜ਼ਾਰ ਕੀਤਾ ਬਾਈ।
ਆ ਹਾਂਜੀ, ਮੁੱਲ ਇਹ ਭਾਵੇਂ ਪਝੱਤਰ ਹਜ਼ਾਰ ਕਰਾ ਲਓ, ਪੈਂਹਠ ਹਜ਼ਾਰ ਦੇ ਵਿੱਚ ਥੋੜਾ ਬੜਾ ਮਾਨਤਾਨ ਕਰ ਦਿਆਂਗੇ।
ਵੀ ਪੈਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਕਰਤਾ ਕਿ ਲਓ ਵੀ ਠੀਕ ਆ।
ਕਰ ਦਿਆਂਗੇ ਮਾਨਤਾਨ, ਕੋਈ ਨੀ।
ਸੋ ਬਹੁਤ ਸੋਹਣੀ ਲੇਵੇ ਚੱਡੇ ਦੀ ਹੈ, ਸਾਫ ਸੁਥਰੀ।
ਇੱਥੇ
ਸੋ ਪੰਜਾਂ ਛੇ
ਇੱਥੇ ਜ਼ਿਆਦਾ ਨਫਾ ਨਹੀਂ ਲਈਦਾ ਸੰਧੂ ਸਾਹਿਬ, ਮਾਨਤਾਨ ਭੈਣ ਭਰਾਵਾਂ ਦਾ ਥੋੜਾ ਬੜਾ ਨਫਾ ਲੈ ਕੇ ਕਰ ਦਈਦਾ।
ਆ ਚੰਗੀ ਗੱਲ ਆ ਵੀਰੇ। ਸੋ ਜਾਇਜ਼ ਰੇਟਾਂ ਤੇ ਆਈ ਜਾਂਦੀਆਂ ਤੇ ਜਾਈ ਜਾਂਦੀਆਂ ਕਰਮ ਵਾਲੀਆਂ ਹੈ।
ਹਾਂ ਹਾਂ, ਇੱਥੇ ਜ਼ਿਆਦਾਤਰ ਭੈਣ ਭਰਾਵਾਂ ਦਾ ਮਾਨਤਾਨ।